ਵਾਹਿਗੁਰੂ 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 ਵਾਹੇ ਜੀਓ, ਵਾਹਿਗੁਰੂ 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 ਵਾਹੇ ਜੀਓ। ਕਮਲ ਨੈਣ ਮਧੁਰ ਬੈਨ, ਕਮਲ ਨੈਣ ਮਧੁਰ ਬੈਨ, ਕੋਟ ਸੈਨ ਸੰਗ ਸੋਭ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ gurdwarashaheedansahib ਜੀ ਦੇ ਬਾਹਰ ਤੇ ਦੱਸ ਦਈਏ ਕਿ ਜਿੱਥੇ ਲੱਖਾਂ ਦੀ ਤਾਦਾਦ ਦੇ ਉੱਤੇ ਸੰਗਤ ਗੁਰੂ ਘਰ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚ ਰਹੀ ਹੈ, ਤਾਂ ਉੱਥੇ ਹੀ ਤੁਹਾਡੇ ਨਾਲ ਤਸਵੀਰਾਂ ਸਭ ਤੋਂ ਪਹਿਲਾਂ ਸਾਂਝੀਆਂ ਕਰ ਰਹੇ ਹਾਂ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਮੌਕੇ ਸੰਗਤ ਦਾ ਠਾਠਾਂ ਮਾਰਦਾ ਇਕੱਠ ਗੁਰੂ ਘਰ ਵਿਖੇ ਪਹੁੰਚਿਆ ਹੈ। ਉੱਥੇ ਸਾਡੇ ਨਾਲ ਕੁਝ ਨਿਹੰਗ ਸਿੰਘ ਵੀਰ ਜੋ ਮੌਜੂਦ ਹੈਗੇ ਨੇ, ਤਾਂ ਕਵਿਸ਼ਰੀ ਜੋ ਖਾਸ ਕਰਕੇ ਬਾਬਾ ਜੀ ਦੇ ਜਨਮ ਦਿਹਾੜੇ ਉੱਤੇ ਜੋ ਹੈ ਸਾਂਝੀ ਕਰਨਗੇ ਤੇ ਅਸੀਂ ਤਸਵੀਰਾਂ ਸਾਂਝੀ ਕਰ ਰਹੇ ਤੁਹਾਡੇ ਨਾਲ ਗੁਰੂ ਘਰ ਦੀਆਂ। ਤਾਂ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਅੱਜ ਦੇ ਦਿਨ ਜਿੱਥੇ ਲੱਖਾਂ ਦੀ ਤਾਦਾਦ ਤੇ ਸੰਗਤ ਗੁਰੂ ਘਰ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚ ਰਹੀ ਹੈ, ਤੁਸੀਂ ਵੀ ਆਏ ਹੋ। ਕਵਿਸ਼ਰੀ ਖਾਸ ਕਰਕੇ ਜੇ ਗੱਲ ਕਰ ਲਈਏ ਗੁਰੂ ਸਾਹਿਬ ਜੀ ਦੇ ਉੱਤੇ, ਬਾਬਾ ਦੀਪ ਸਿੰਘ ਜੀ ਦੇ ਉੱਤੇ ਕਵਿਸ਼ਰੀ ਤੁਸੀਂ ਜੋ ਸੁਣਾਉਣੀ ਚਾਹੁੰਦੇ ਹੋ, ਜ਼ਰੂਰ ਆਪਾਂ ਚਾਹੁੰਦੇ ਇੱਕ ਵਾਰੀ ਸੰਗਤਾਂ ਤੁਹਾਡੀ ਆਵਾਜ਼ ਸੁਣ ਸਕਣ।
ਜੀ ਬਿਲਕੁਲ ਅਕਸ਼ੇ ਵੀਰ ਜੀ, ਸਭ ਤੋਂ ਪਹਿਲਾਂ ਮੈਂ ਫਤਿਹ ਦੀ ਅਰਜ਼ ਕਰਦਾ ਜੀ। ਕਲਗੀਧਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਫਤਿਹ ਬੁਲਾਉਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਉਵਿੰਡ ਜ਼ਿਲ੍ਹਾ ਅੰਮ੍ਰਿਤਸਰ ਦੀ ਧਰਤ ਪਵਿੱਤਰ ਹੋਈ, ਮਾਂ ਜੂਣੀ ਦੇ ਕੁੱਖ ਨੇ ਵੰਡੀ ਦੁਨੀਆ ਨੂੰ ਖੁਸ਼ਬੋਈ। ਮਨ ਨੂੰ ਮੋਹਣੀ ਸੂਰਤ ਤੱਕ ਕੇ ਪਰੀਆਂ ਮੰਗਲ ਗਾਏ, ਸਿੱਖੀ ਦਾ ਬਣ ਦੀਪਕ ਸੋਹਣਾ ਓ ਬਾਬਾ ਦੀਪ ਸਿੰਘ ਆਏ। ਐਸੇ ਸੂਰਬੀਰ ਬਚਨ ਕੇ ਬਲੀ ਦਮਦਮੀ ਟਕਸਾਲ ਦੇ ਮੁਖੀ ਬਾਬਾ ਦੀਪ ਸਿੰਘ ਜੀ, ਤਰਨਾ ਦਲ ਦੇ ਮੁਖੀ, ਯੋਧੇ ਸੰਤ ਸਿਪਾਹੀ ਸੂਰਬੀਰ ਕਹਿਣੀ ਕਥਨੀ ਦੇ ਸੂਰੇ। ਸੋ ਤਿਨਾਂ ਦਾ ਸਭ ਤੋਂ ਪਹਿਲਾਂ ਜਨਮ ਦਿਹਾੜੇ ਦੀ ਆਪ ਜੀ ਦੇ ਜਗਬਾਣੀ ਟੀਮ ਨੂੰ ਲੱਖ ਲੱਖ ਵਧਾਈ ਦਿੰਦਾ, ਉੱਥੇ ਅਕਸ਼ੇ ਵੀਰ ਜੀ ਨੂੰ ਵੀ ਵਧਾਈ ਦਿੰਦਾ, ਸੰਦੀਪ ਸਿੰਘ ਜੀ ਮੇਰੇ ਸਤਿਕਾਰਯੋਗ ਵੀਰ ਜੀ। ਆਓ ਸੰਗਤ ਜੀ, ਆਪ ਜੀ ਦੇ ਸਾਹਮਣੇ ਬਾਬਾ ਦੀਪ ਸਿੰਘ ਜੀ ਦਾ ਜਿਸ ਵੇਲੇ ਪਉਵਿੰਡ ਜ਼ਿਲ੍ਹਾ ਅੰਮ੍ਰਿਤਸਰ ਦੀ ਧਰਤ ਪਵਿੱਤਰ ਹੋਈ, ਜਿਸ ਵੇਲੇ ਉਸ ਪਾਵਨ ਧਰਤੀ ਨੂੰ ਸਤਿਗੁਰੂ ਜੀ ਨੇ ਭਾਗ ਲਗਾਏ, ਇਸ ਮਾਤਾ ਜਿਊਣੀ ਜੀ ਅਤੇ ਪਿਤਾ ਭਗਤੂ ਜੀ ਦੇ ਘਰ ਜਨਮ ਹੋਇਆ। ਪਉਵਿੰਡ ਜ਼ਿਲ੍ਹਾ ਅੰਮ੍ਰਿਤਸਰ ਦੀ ਧਰਤ ਪਵਿੱਤਰ ਹੋਈ, ਮਾਂ ਜੂਣੀ ਦੇ ਕੁੱਖ ਨੇ ਵੰਡੀ ਦੁਨੀਆ ਨੂੰ ਖੁਸ਼ਬੂ। ਆਓ ਬੜੇ ਪਿਆਰ ਸਤਿਕਾਰ ਸਹਿ ਸਰਵਣ ਕਰਨਾ। ਪਉਵਿੰਡ ਜ਼ਿਲ੍ਹਾ ਅੰਮ੍ਰਿਤਸਰ ਦੀ ਧਰਤ ਪਵਿੱਤਰ ਹੋਈ, ਮਾਂ ਜੂਣੀ ਦੇ ਕੁੱਖ ਨੇ ਵੰਡੀ ਦੁਨੀਆ ਨੂੰ ਖੁਸ਼ਬੋਈ।
ਮਨ ਨੂੰ ਮੋਹਣੀ ਸੂਰਤ ਤੱਕ ਕੇ ਪਰੀਆਂ ਮੰਗਲ ਗਾਵੇ, ਸਿੱਖੀ ਦਾ ਬਣ ਦੀਪਕ ਸੋਹਣਾ ਬਾਬਾ ਦੀਪ ਸਿੰਘ ਆਏ।
ਪਹੁਵਿੰਡ ਜ਼ਿਲ੍ਹਾ ਅੰਮ੍ਰਿਤਸਰ ਦੀ ਧਰਤ ਪਵਿੱਤਰ ਹੋਈ, ਮਾਂ ਜੂਣੀ ਦੇ ਕੁੱਖ ਨੇ ਵੰਡੀ ਦੁਨੀਆ ਨੂੰ ਖੁਸ਼ਬੋਈ।
ਮਨ ਨੂੰ ਮੋਹਣੀ ਸੂਰਤ ਤੱਕ ਕੇ ਪਰੀਆਂ ਮੰਗਲ ਗਾਏ, ਸਿੱਖੀ ਦਾ ਬਣ ਦੀਪਕ ਸੋਹਣਾ ਬਾਬਾ ਦੀਪ ਸਿੰਘ ਆਏ।
1682 ਦੀ ਜਾਂ 26 ਜਨਵਰੀ ਆਈ, ਮਾਝੇ ਦੇ ਸੈਂਟਰ ਵਿੱਚ ਪੈਦਾ ਹੋ ਗਈ ਜੋਤ ਇਲਾਹੀ।
ਓ ਗੁਰੂ ਨਾਨਕ ਦੀਆਂ ਹੋਈਆਂ ਮਿਹਰਾਂ, ਉਗੜੇ ਕਰਮ ਕਮਾਏ, ਸਿੱਖੀ ਦਾ ਬਣ ਦੀਪਕ ਸੋਹਣਾ ਬਾਬਾ ਦੀਪ ਸਿੰਘ ਆਏ।
ਜੀ ਚਾਰੇ ਪਾਸੇ ਚਾਨਣ ਹੋਇਆ, ਹੋ ਗਈ ਸੀ ਰੁਸ਼ਨਾਈ, ਪਿਤਾ ਭਗਤ ਨੂੰ ਸਾਰੇ ਲੋਕੀ ਆ ਕੇ ਦੇਣ ਵਧਾਈ।
ਜੀ ਰੂਪ ਨਿਰਾਲਾ ਤੱਕੇ ਅਰਸ਼ੋਂ ਦੇਵਤਿਆਂ ਫੁੱਲ ਬਰਸਾਏ, ਸਿੱਖੀ ਦਾ ਬਣ ਦੀਪਕ ਸੋਹਣਾ ਬਾਬਾ ਦੀਪ ਸਿੰਘ ਜੀ ਆਏ।
ਜੀ ਮਨ ਨੂੰ ਨੂਰੀ ਮੁਖੜਾ ਹੋ, ਮਨ ਨੂੰ ਮੋਣਾ ਨੂਰੀ ਮੁਖੜਾ, ਨੈਣਾ ਦੇ ਵਿੱਚ ਮਸਤੀ, ਬਚਪਨ ਤੋਂ ਹੀ ਇਹ ਕੋਈ ਜਾਪੇ ਆ ਬਣੋ ਅਨੋਖੀ ਸ਼ਕਤੀ।
ਜੀ ਪਰਮਾ ਜੂਸਾ ਬਾਝੋਂ ਗੁੱਦਵੇ ਸਭ ਦੇ ਮਨ ਨੂੰ ਪਾਏ, ਸਿੱਖੀ ਦਾ ਮਣ ਦੀਪਕ ਸੋਹਣਾ ਬਾਬਾ ਦੀਪ ਸਿੰਘ ਜੀ ਆਏ।
ਜੀ ਦਾਈ ਆਖੇ ਵੇਖੇ ਅੱਜ ਤੱਕ ਕਈ ਬਾਲ ਹਜ਼ਾਰਾਂ, ਪਰ ਇਹਦੀ ਬੱਚਿਆਂ ਨਾਲੋਂ ਦਿਸਦੀਆਂ ਵੱਖ ਨੁਹਾਰਾ।
ਜੀ ਭਗਤੀ ਦਾ ਹੈ ਵੱਖਰਾ ਚਾਨਣ, ਭਗਤੀ ਦਾ ਹੈ ਵੱਖਰਾ ਚਾਨਣ, ਮਸਤਕ ਉੱਤੇ ਛਾਏ, ਸਿੱਖੀ ਦਾ ਮਣ ਦੀਪਕ ਸੋਹਣਾ ਬਾਬਾ ਦੀਪ ਸਿੰਘ ਜੀ ਆਏ।
ਜੀ ਜਪਜੀ ਸਾਹਿਬ ਦੀ ਬਾਣੀ ਪੜ੍ਹ ਕੇ ਅੰਮ੍ਰਿਤ ਗਿਆ ਬਣਾਇਆ, ਪਿਤਾ ਭਗਤੂ ਗੁੜਤੀ ਦੇਣ ਲਈ ਬਾਲਕ ਦੇ ਮੁਖ ਪਾਇਆ।
ਜੀ ਸਭ ਸੰਗਤਾਂ ਨੂੰ ਬਾਣੀ ਪੜ੍ਹਦਿਆਂ ਲੰਗਰ ਕੇ ਛਕਾਏ, ਸਿੱਖੀ ਦਾ ਬਣ ਦੀਪਕ ਸੋਹਣਾ ਬਾਬਾ ਦੀਪ ਸਿੰਘ ਜੀ ਆਏ।
ਜੀ ਭਗਤੀ ਤੇ ਸ਼ਕਤੀ ਦਾ ਚਿਹਰੇ ਹੋ ਹੋ ਹੋ, ਭਗਤੀ ਤੇ ਸ਼ਕਤੀ ਦਾ ਚਿਹਰੇ ਪੈਂਦਾ ਹੈ ਝਲਕਾਰਾ, ਨੈਣਾ ਦੇ ਵਿੱਚ ਗਹਿਰੀ ਲਾਲੀ, ਮੱਥੇ ਰੋਬ ਨਿਆਰਾ।
ਜੀ ਉਹ ਗੈਰਤ ਮਰਦ ਸਿੰਘ ਸੂਰੇ ਦੀ, ਪਾਪ
ਓ ਗੈਰਤਮੰਦ ਵੰਦ ਸੂਰੇ ਦੀ ਪਾਪ ਨਾ ਚੱਲੀ ਜਾਵੇ।
ਪਾਪ ਨਾ ਜਾਵੇ, ਸਿੱਖੀ ਦਾ ਬਣ ਦੀਪਕ ਸੋਹਣਾ ਬਾਬਾ ਦੀਪ ਸਿੰਘ ਜੀ ਆਏ।
ਜੀ ਛੋਟੀ ਉਮਰੇ ਲਾਏ ਸਮਾਧੀ, ਨੈਣੀ ਰਾਮ ਖੁਮਾਰੀ, ਮਨ ਮੋਹਣੀ ਹੈ ਸੂਰਤ ਜਾਪੇ, ਆ ਕੁਦਰਤ ਆਪ ਸ਼ਿੰਗਾਰੀ।
ਜੀ ਤਪ ਤੇਜ ਬਿਜਲੀ ਤੋਂ ਵੱਧ ਕੇ ਉਹ ਚਾਹ ਨਾਲ ਨੈਣ ਮਿਲਾਵੇ, ਸਿੱਖੀ ਦਾ ਬਣ ਦੀਪਕ ਸੋਹਣਾ ਬਾਬਾ ਦੀਪ ਸਿੰਘ ਜੀ ਆਏ।
ਜੀ ਬਾਣੀ ਪੜਦਿਆ ਜੀਵਨ ਗੁਜ਼ਰਿਆ। ਹੋ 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 ਹੋ, ਬਾਣੀ ਪੜ੍ਹਦਿਆਂ ਜੀਵਨ ਗੁਜ਼ਰਿਆ, ਸੁੰਦਰ ਚਮਕਿਆ ਚਿਹਰਾ, ਬਣ ਕਮਾਂਡਰ ਖੇਡਾਂ ਕਰਦਾ ਆ ਮਰਦਾਂ ਵਰਗਾ ਜੇਰਾ।
ਜੀ ਗੁਰਮੁਖ ਨਾਈਓ ਕੋਈ ਜਿਤਨੇ ਤਾਇਓ ਸੀਸ ਝੁਕਾਏ,
ਸਿੱਖੀ ਦਾ ਬਣ ਦੀਪਕ ਸੋਹਣਾ ਬਾਬਾ ਦੀਪ ਸਿੰਘ ਆਏ। ਓ ਸਿੱਖੀ ਦਾ ਬਣ ਦੀਪਕ ਸੋਹਣਾ ਬਾਬਾ ਦੀਪ ਸਿੰਘ ਆਏ। ਹੋ ਗੱਜ ਗੱਜ ਲੱਗ ਜਾਵੇ, ਨਿਹਾਲੋ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅੰਮ੍ਰਿਤ ਛਕੋ, ਸਿੰਘ ਸਜੋ, ਬਾਣੀ ਦੀ ਧਾਰਨ ਹੋ ਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਲਗਾਤਾਰ ਤਸਵੀਰਾਂ ਜਿੱਥੇ ਗੁਰੂ ਘਰ ਦੀਆਂ ਸਾਂਝੀਆਂ ਕਰ ਰਹੇ ਹਾਂ, ਉੱਥੇ ਹੀ ਇੱਕ ਕਵੀਸ਼ਰੀ ਜੱਥਾ ਜੋ ਬਹੁਤ ਹੀ ਸੋਹਣੀ ਕਵੀਸ਼ਰੀ ਜੋ ਕਹਿ ਸਕਦੇ ਹਾਂ ਬਾਬਾ ਦੀਪ ਸਿੰਘ ਜੀ ਨੂੰ ਲੈ ਕੇ ਜੋ ਲਿਖੀ ਆ, ਗਾਈ ਆ। ਤਾਂ ਇਸੇ ਤਰ੍ਹਾਂ ਦੇ ਨਾਲ ਬਣੇ ਰਹੋ ਜਗਬਾਣੀ Darshan TV ਦੇ ਨਾਲ। ਤੁਹਾਡੇ ਨਾਲ ਕੱਲੀ ਕੱਲੀ ਤਸਵੀਰ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਨੂੰ ਲੈ ਕੇ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani TV, ਸ਼੍ਰੀ ਅੰਮ੍ਰਿਤਸਰ ਸਾਹਿਬ।